ਝੂਟਾ ਮਰਾਓ ਜੀ, ਮਾੜਾ ਜਿਹਾ ਝੂਟਾ ਜਿਹਾ ਮਰਾ ਦੇ।
ਵੱਢਣੀ ਪੈਣੀ ਹੈ।
ਹਾਂਜੀ।
ਕੋਈ ਕੋਈ।
ਖਿੱਚ ਹੋ ਗਈ।
ਲੋ ਬਾਈ, ਖਿੱਚ ਹੋ ਗਈ।
ਹੋ ਗਿਆ ਤਾਂ ਚੱਲ।
ਦਿਮਾਗ ਨਾਲ ਹੋ ਗਿਆ ਕੰਮ। ਗੁੱਡ ਮਾਰਨਿੰਗ ਜੀ, welcome ਹੈ ਜੀ ਤੁਹਾਡਾ ਅੱਜ ਦੇ ਦਿਨ ਦੀ, ਨਵੇਂ ਦਿਨ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੈਗੀ ਜੀ 10 ਫਰਵਰੀ ਸਾਲ 2024, ਦਿਨ ਸ਼ੁੱਕਰਵਾਰ ਹੈ। ਸਵੇਰੇ 10:30 ਵਜੇ ਦਾ ਟਾਈਮ ਹੋ ਗਿਆ। ਤੇ ਜਿਵੇਂ ਕਿ ਪਿਛਲੇ ਕੁਝ ਮਹੀਨੇ ਤੋਂ ਆਪਣੇ ਘਰ ਦਾ ਕੰਮਕਾਰ ਚੱਲ ਰਿਹਾ ਹੈ, ਲਗਭਗ ਦੁਸਹਿਰੇ ਦੇ ਨੇੜੇ ਤੇੜੇ ਤੋਂ ਕੰਮਕਾਰ ਚੱਲ ਰਿਹਾ ਤੇ ਅੱਜ 10 ਫਰਵਰੀ ਹੋ ਗਈ। ਕੁਛ ਨਾ ਕੁਛ ਕੰਮਕਾਰ ਆਪਣਾ ਆਪਣਾ ਹਾਲੇ ਵੀ ਚੱਲ ਰਿਹਾ ਹੈ। ਤੇ ਹੁਣ ਆਪਾਂ ਆਪਣੇ ਮਕਾਨ ਦੇ ਬੈਕ ਸਾਈਡ ਪਿੱਛੇ ਖੜ੍ਹੇ ਹਾਂ ਜੀ। ਪਿੱਛੇ ਆਪਾਂ ਨੇ ਇੱਕ ਜਿਹੜੀ ਕਮਰੇ ਦੀ ਵਿੰਡੋ ਰੱਖੀ ਹੈ, ਇਹ 'ਤੇ ਸ਼ੀਸ਼ੇ ਵਗੈਰਾ ਲਗਾ ਦੇ ਤੇ ਲੱਕੜੀ ਦਾ ਕੰਮ ਹੋ ਗਿਆ। ਇੱਕ ਸਟੋਰ ਦੀ ਆਪਾਂ ਨੇ ਸ਼ੀਸ਼ਾ ਲਵਾ ਲਿਆ ਇੱਥੇ, ਤੇ ਇੱਥੇ ਜਿਹੜਾ ਵਾਸ਼ਰੂਮ ਹੈ ਉਹਦਾ ਵੀ ਸ਼ੀਸ਼ਾ ਵਗੈਰਾ ਲੱਗ ਗਿਆ। ਤੇ ਆਹ ਰੋੜੀ ਕੁੱਟ ਕੇ ਇੱਥੇ ਪਾ ਦੀ ਆਪਾਂ ਨੇ, ਜਿਹੜਾ ਬਾਹਰ ਆਪਾਂ ਨੇ ਫਰਸ਼ ਪਾਣਾ ਇੱਥੇ। ਤੇ ਉਸ ਤੋਂ ਬਾਅਦ ਆਪਣੀ ਟਾਈਲਾਂ ਵਾਲੇ ਬਾਈ ਨਾਲ ਗੱਲਬਾਤ ਹੋ ਗਈ ਸੀ, ਟਾਈਲਾਂ ਪਈਆਂ ਇੱਥੇ ਕੁਛ ਨਾ ਕੁਛ ਟਾਈਲਾਂ, 4-5 ਦਿਨ ਹੋ ਗਏ ਟਾਈਲਾਂ ਦਾ ਕੰਮ ਚੱਲ ਰਿਹਾ ਹੈ। ਲੋਬੀ ਦੇ ਵਿੱਚ ਟਾਈਲਾਂ ਲੱਗ ਗਈਆਂ ਤੇ ਵਾਸ਼ਰੂਮ ਦੇ ਵਿੱਚ ਟਾਈਲਾਂ ਲੱਗ ਗਈਆਂ। ਬਾਕੀ ਜਿਹੜਾ ਆਪਣਾ ਬੈੱਡਰੂਮ ਉਸ ਵਿੱਚ ਵੀ ਲਗਭਗ ਟਾਈਲਾਂ ਦਾ ਕੰਮ ਕੰਪਲੀਟ ਹੋ ਗਿਆ। ਤੇ ਹੁਣ ਆਪਾਂ ਆ ਗਏ ਹਾਂ ਜੀ ਅੱਗੇ ਫਰੰਟ ਸਾਈਡ, ਜਿਹੜਾ ਆਪਣਾ ਅੱਗੇ ਫਰਸ਼ ਪਿਆ ਹੋਇਆ ਤਾਂ ਚਿਪਸ ਮਾਰਬਲ ਜਿਹੜਾ ਪੁਰਾਣਾ ਲੱਗਿਆ ਹੋਇਆ ਤਾਂ ਉਹ ਉੱਚਾ ਨੀਵਾਂ ਹੋ ਗਿਆ, ਦਬ ਗਿਆ। ਉਹ ਸਾਰਾ 4-5 ਦਿਨ ਤੋਂ ਹੁਣ ਪੱਟ ਰਹੇ ਹਾਂ। ਪੱਟ ਕੇ ਦੁਬਾਰਾ ਸਾਰਾ ਇੱਥੇ ਸਿੰਪਲ ਫਰਸ਼ ਆਪਾਂ ਨੇ ਪਵਾ ਦੇਣਾ ਹੈ। ਮਿਸਤਰੀ ਲੱਗਿਆ ਹੋਇਆ, ਨਾਲ ਦੋ ਲੇਬਰ ਵਾਲੇ ਹੈ। ਲੋ ਜੀ, ਇਹ ਜਿਹੜਾ ਬੈੱਡਰੂਮ ਹੈ, ਬੈੱਡਰੂਮ ਦੇ ਵਿੱਚ ਟਾਈਲਾਂ ਲੱਗ ਗਈਆਂ। ਬੈੱਡਰੂਮ ਦੇ ਨਾਲ ਅਟੈਚ ਵਾਸ਼ਰੂਮ ਹੈ। ਵਾਸ਼ਰੂਮ 'ਚ ਅੱਜ ਟਾਈਲਾਂ ਵਾਲਾ ਬੰਦਾ ਵੈਸੇ ਆਇਆ ਨਹੀਂ। ਵਾਸ਼ਰੂਮ ਦੇ ਵਿੱਚ ਵੀ ਕੱਲ੍ਹ ਟਾਈਲਾਂ ਲੱਗ ਗਈਆਂ। ਮਾੜਾ ਮੋਟਾ ਜਿਹੜਾ ਇਹ ਕਿਨਾਰਿਆਂ ਵਾਲਾ ਕੰਮ ਰਹਿੰਦਾ ਹੈ। ਤੇ ਇਹ ਹੋ ਗਈ ਲੋਬੀ। ਤੇ ਉਹ ਆਪਣਾ ਹੈਗਾ ਦੂਜਾ ਮਕਾਨ। ਦੂਜੇ ਮਕਾਨ ਵਾਲਾ ਇੱਥੇ ਆਪਾਂ ਨੇ ਓਪਨ ਕਰ ਲਿਆ। ਦੂਜੇ ਮਕਾਨ ਵਾਲੇ ਮਕਾਨ ਆਪਣਾ ਜੁਆਇੰਟ ਹੋ ਗਿਆ, ਯਾਨੀ ਉਹ ਲੋਬੀ ਤੇ ਲੋਬੀ ਦੋਨੋਂ ਜੁਆਇੰਟ ਹੋ ਗਈਆਂ ਤੇ ਉਹ ਬਾਹਰ ਦਾ ਦਰਵਾਜ਼ਾ ਬਾਹਰ ਜਾਣ ਲਈ ਹੋ ਗਿਆ। ਤੇ ਸਵੇਰੇ ਬਾਈ ਆਪਾਂ ਨੇ ਟਰੈਕਟਰ ਮੰਗਾਇਆ ਸੀਗਾ, ਤੁਸੀਂ ਦੇਖਿਆ ਟਰੈਕਟਰ ਨਾਲ ਆਪਾਂ ਨੇ ਜਿਹੜਾ ਦਰਖਤ ਵੱਢਿਆ ਸ਼ੋਕਾ, ਉਹ ਜੜ੍ਹ ਤੋਂ ਪੱਟਦੇ ਆ ਤੇ ਇੱਕ ਦੋ ਦਰਖਤ ਹੋਰ ਹੈ ਸ਼ੋਕਾ, ਇਹ ਵੀ ਆਪਾਂ ਨੇ ਵੱਢ ਦੇਣੇ ਕਿਉਂਕਿ ਇਹਨਾਂ ਦੇ ਹੁਣ ਪੱਤੇ ਵਗੈਰਾ ਬਹੁਤ ਝੜਨ ਲੱਗ ਗਏ, ਤਾਂ ਕਰਕੇ ਇੱਥੇ ਗੰਦ ਪੈਂਦਾ ਹੈ।
ਤੇ ਲੋ ਬਾਈ, ਬਾਥਰੂਮ 'ਚ ਟਾਈਲਾਂ ਲਾ ਰਹੇ ਹਾਂ ਆਪਾਂ, ਜਿਹੜੀ ਕੰਧ ਤੇ ਰਹਿ ਗਈ, ਇਸੇ ਟਾਈਲਾਂ ਲੱਗ ਰਹੀਆਂ ਹੈ। ਤੇ ਬਾਈ ਟਾਈਲਾਂ ਲਾ ਰਿਹਾ, ਬਾਈ ਦਾ ਨਾਮ ਹੈ ਵਿਜੇ। ਬਾਈ ਰਾਜਸਥਾਨ ਤੋਂ ਹੈ ਨਾ? ਰਾਜਸਥਾਨ ਤੋਂ ਕਿਹੜੀ ਜਗ੍ਹਾ ਤੋਂ ਹੈ?
ਧੌਲਪੁਰ।
ਧੌਲਪੁਰ।
ਭਰਤਪੁਰ।
ਠੀਕ ਹੈ। ਤੇ ਇਸ ਤਰ੍ਹਾਂ ਬਾਈ ਇਹ ਕੱਟ ਕੱਟ ਕੇ ਲਾ ਰਿਹਾ, ਜਿੱਥੇ ਆਪਣਾ ਕੋਈ ਪੁਆਇੰਟ ਲੱਗੇ ਟੂਟੀ ਵਗੈਰਾ ਤੇ ਜਾਂ ਕੋਈ ਪਾਣੀ ਦੇ ਪੁਆਇੰਟ ਹੈ, ਉੱਥੇ ਟਾਈਲ ਕੱਟ ਕੇ ਲਾ ਰਿਹਾ। ਤੇ ਹੁਣ ਕੰਧਾਂ ਤੇ ਟਾਈਲਾਂ ਲੱਗ ਰਹੀਆਂ। ਇਹ 16 ਬਾਈ 16 ਸਾਈਜ਼ ਹੈ। ਤੇ ਜਿਹੜੀ ਨੀਚੇ, ਜਿਹੜੀ ਆਪਣੀ ਵਿਜੇ ਨੀਚੇ ਲੱਗੀ ਟਾਈਲ, ਇਹ ਕਿਆ ਸਾਈਜ਼ ਹੈ?
ਇਹ 16 ਬਾਈ 16 ਜੀ, 12 18।
ਹਾਂ, ਇਹ 16 ਬਾਈ 16 ਜਿਹੜੀ ਨੀਚੇ ਲੱਗੀ ਹੈ ਤੇ ਇਹ 12 ਬਾਈ 18, ਯਾਨੀ ਫੁੱਟ ਬਾਈ 1.5 ਫੁੱਟ ਹੈ। ਤੇ ਜਿਹੜੀ ਆਪਾਂ ਨੀਚੇ ਫਰਸ਼ ਤੇ ਲਵਾਈਆਂ ਹੈ, ਇਹ 2 ਬਾਈ 2, 2 ਫੁੱਟ ਬਾਈ 2 ਫੁੱਟ ਟਾਈਲ ਹੈ। ਤੇ ਬਾਈ ਆਪਾਂ ਅੱਜ ਇਹ ਜਿਹੜੀ ਇੱਥੇ ਰੋੜੀ ਪਾਈ ਹੈ, ਇੱਥੇ ਆਪਾਂ ਨੇ ਫਰਸ਼ ਪਾ ਦੇਣਾ, ਜਿਹੜਾ ਏਰੀਆ ਸਾਰਾ ਇੱਥੇ ਰੋੜੀ ਵਗੈਰਾ ਪਾ ਦੀ। ਕੁਛ ਰੋੜੀ ਘਟ ਗਈ ਤਾਂ ਉਹ ਪਿੱਛੇ ਕੁੱਟਣ ਵਾਲੇ ਲੱਗੇ ਹੋਏ ਆ। ਬਾਕੀ ਆਹ ਰੋੜੀ ਕੁੱਟਣ ਵਾਲੀ ਮਸ਼ੀਨ ਮੰਗਾਈ ਹੈ, ਜਿਵੇਂ ਆਪਾਂ ਦੁਰਮਚ ਨਾਲ ਰੋੜੀ ਸੈੱਟ ਕਰਦੇ ਹਾਂ, ਦਬਾਉਂਦੇ ਹਾਂ, ਤਾਂ ਇਹ ਮਿਸਤਰੀ ਦੱਸ ਰਿਹਾ ਮਸ਼ੀਨ ਹੈ, ਦੁਰਮਚ ਮਸ਼ੀਨ ਕਹਿੰਦੇ ਨੇ, ਜਿਵੇਂ ਦੁਰਮਟ ਨਾਲ ਕੁੱਟਦੇ ਹਾਂ ਰੋੜੀ, ਤਾਂ ਇਹ ਮਸ਼ੀਨ ਨਾਲ ਕੁੱਟਣੀ, ਲਾਈਟ ਤੇ ਚੱਲਦੀ ਹੈ। ਤਾਂ ਇਹਦੀ ਸੈਟਿੰਗ ਸ਼ੂਟਿੰਗ ਕਰ ਰਹੇ, ਤਾਰਾਂ ਤੂਰਾਂ ਲਾ ਰਹੇ ਹਾਂ। ਲੋ ਬਾਈ, 4x4 ਗੱਡੀ ਚੱਲ ਰਹੀ ਹੈ। ਜਿਹੜਾ ਕੰਮ ਦੁਰਮਚ ਨਾਲ ਹੁੰਦਾ ਨਾ, ਦੁਰਮਚ ਮਸ਼ੀਨ ਹੈ, ਦੁਰਮਚ ਮਸ਼ੀਨ ਕਰ ਰਹੀ ਆ। ਦੇਖੋ, ਮਿਸਤਰੀ ਨੇ ਸੈਟਿੰਗ ਕਰਕੇ ਲਾ ਦੀ ਹੈ, ਆਪੇ ਚੱਲ ਰਹੀ ਹੈ।
ਜਾਣ ਤੇ ਰਹੀ ਇਹ ਮਸ਼ੀਨਾਂ ਹੀ ਚੱਲਦੀ ਹੈ।
ਹਾਂ। ਆ ਦੇਖੋ ਬਈ, ਸਾਰਾ ਮਸ਼ੀਨੀਕਰਨ ਆ ਗਿਆ। ਜਿਹੜਾ ਵੀ ਹੱਥਾਂ ਵਾਲਾ ਕੰਮ ਤਾਂ ਦੁਰਮਚ ਨਾਲ ਰੋੜੀ ਕੁੱਟਣੀ, ਹੁਣ ਉਹ ਵੀ ਮਸ਼ੀਨਾਂ ਆ ਗਈਆਂ, ਸਾਰਾ ਮਸ਼ੀਨ ਨਾਲ ਕੰਮ ਹੋਣ ਲੱਗ ਗਿਆ। ਜਿੰਨਾ ਵੀ ਹੈ ਕੰਮ ਹੱਥ ਵਾਲਾ ਘਟਦਾ ਜਾ ਰਿਹਾ, ਮਸ਼ੀਨੀਕਰਨ ਦਾ ਟਾਈਮ ਜ਼ਿਆਦਾ ਆ ਗਿਆ। ਹੁਣ ਇਹਦਾ ਇੱਕ ਅਗਲਾ ਗੇਅਰ ਹੈ, ਇੱਕ ਬੈਕ ਗੇਅਰ ਹੈ। ਹੁਣ ਬੈਕ ਗੇਅਰ ਪਾਇਆ ਹੋਇਆ ਮਿਸਤਰੀ ਨੇ, ਪਿੱਛੇ ਤੋਂ ਉਸ ਸਾਈਡ ਤੋਂ ਬੈਕ ਸਾਈਡ ਨੂੰ ਕੁੱਟਦੀ ਆਈ ਹੈ ਹੁਣ ਦੁਰਮਚ ਨਾਲ। ਹੁਣ ਅਗਲਾ ਗੇਅਰ ਪਾਉਂਗੇ, ਫਿਰ ਇਹਨੇ ਅੱਗੇ ਨੂੰ ਸਟਾਰਟ ਹੋ ਜਾਣਾ। ਰੋਕਿਓ ਮਾੜਾ, ਦੱਸ ਦਿਓ ਵੀ ਗੇਅਰ ਗੂਰ ਕਿਸ ਤਰ੍ਹਾਂ ਪੈਂਦਾ ਇਹਦਾ?
ਇਹ ਰਿਵਰਸ ਗੇਅਰ ਪਏਗਾ ਜੀ ਬੈਕ।
ਅੱਛਾ, ਇਹ ਰਿਵਰਸ ਪੈ ਗਿਆ ਇੱਧਰੋਂ, ਠੀਕ ਹੈ। ਨਿਊਟਰਲ ਹੋ ਗਿਆ, ਹਾਂ। ਤੇ ਇਹ ਅਗਲਾ ਹੋ ਗਿਆ, ਹੈ ਨਾ?
ਇਹ ਨਿਊਟਰਲ ਹੋ ਜਾਂਦੀ ਹੈ।
ਹਾਂ, ਹਾਂ, ਠੀਕ ਹੈ। ਉਹ ਤੋਂ ਬਾਅਦ ਅਗਲਾ, ਠੀਕ ਹੈ। ਉਹ ਸੈਂਟਰ 'ਚ ਰਿਵਰਸ ਹੈ, ਇੱਧਰ ਬੈਕ ਹੈ, ਦੂਜੇ ਪਾਸੇ ਨੂੰ ਅਗਲਾ ਗੇਅਰ ਹੈ ਇਹਦਾ। ਬਾਈ ਇੱਕੋ ਗੇਅਰ ਹੈ ਇਹਦਾ, ਇਹਦੇ ਨਾਲ ਇਹ ਬਸ ਅੱਗੇ ਨੂੰ ਜਾਂਦੀ ਹੈ, ਪਿੱਛੇ ਨੂੰ ਜਾਂਦੀ ਹੈ।
ਲੋ ਬਾਈ, ਆ ਮਸ਼ੀਨ ਤੇ 1.5 ਪਾਵਰ ਦੀ ਮੋਟਰ ਲੱਗੀ ਹੋਈ ਹੈ, ਪਰ ਆਵਾਜ਼ ਬਹੁਤ ਸਾਇਲੈਂਟ ਹੈ, ਮੋਟਰ ਦੀ ਆਵਾਜ਼ ਨਹੀਂ ਹੈ ਉਹਦੀ, ਸਾਰੀ ਆਵਾਜ਼ ਇਹਦੀ ਆ ਰਹੀ ਹੈ। ਤੇ ਆ ਬਣਾਈ ਹੈ ਥਿੰਦ ਐਗਰੋ ਇੰਡਸਟਰੀ ਵਾਲੇ ਨੇ, ਆਹ ਨੰਬਰ ਲਿਆ ਉਹਨਾਂ ਦਾ। ਤਕਰੀਬਨ 40 45 ਜਾਂ 50 ਕੁ ਹਜ਼ਾਰ ਦੀ ਮਸ਼ੀਨ ਹੈ ਇਹ।
अभी नहीं लाऊंगा।
हैं? दोपहर के बाद लेके आएगा?
साथ साथ लगा के।
ਹਾਂ।
फिर एक दिन ले आऊंगा जरूर।
ਹੁਣ ਕਿੱਥੇ ਰੱਖ ਲਾਉਂਗਾ? ਉਹ ਉੱਥੇ ਰੱਖ ਕੇ ਬਸ ਅੱਜ। ਜਿਹੜਾ ਉੱਪਰ ਰਹਿ ਗਿਆ ਉਹ ਕੱਲ੍ਹ ਨੂੰ ਹੈ। ਕੱਲ੍ਹ ਨੂੰ ਬੰਦਾ ਲਿਆਈਂ ਨਾਲ ਇੱਕ।
ਹਾਂ।
ਘੋੜੀ ਰੱਖ ਲਈਂ ਇੱਥੇ। ਘੋੜੀ ਰੱਖ ਕੇ ਤੈਨੂੰ ਟਾਈਲਾਂ ਫੜਾਈ ਜਾਊਗਾ, ਉੱਪਰ ਉੱਪਰ ਲਾ ਦੀਂ ਬਸ।
ਇੱਕ ਮਨ ਵੀ ਲੱਗੇਗਾ।
ਇੱਕ ਔਰ ਇੱਕ ਤਾਂ 11 ਹੋ ਜਾਂਦੇ ਆ। ਇੱਕ ਔਰ ਇੱਕ ਤਾਂ 11।
बेड खोल देगा आज?
ਹੈਂ?
किचन की बेड खोल देगा आज?
ਹਾਂ, ਮੈਂ ਬੋਲ ਦਿੰਦਾ ਉਹਨੂੰ। ਤੇ ਇਹ ਬਾਈ ਵਿਜੇ ਲੱਗਿਆ ਹੋਇਆ ਟਾਈਲਾਂ ਲਾਣ, ਇਕੱਲਾ ਹੀ ਆਇਆ ਅੱਜ। ਕੱਲ੍ਹ ਇਹ ਛੁੱਟੀ ਕਰ ਗਿਆ, ਕੱਲ੍ਹ ਆਇਆ ਨਹੀਂ, ਕੰਮ ਕਰਤਾ ਇਹਨੇ ਕੋਈ ਗੜਬੜ ਕਰ ਗਿਆ ਕੱਲ੍ਹ। ਕੱਲ੍ਹ ਇਹਨੇ ਪੀ ਲਿਆ ਸ਼ਕਤੀ ਵਾਟਰ, ਉਹ ਤਾਂ ਕਰਕੇ ਫਿਰ ਇਹ ਕੱਲ੍ਹ ਛੁੱਟੀ ਮਾਰ ਗਿਆ, ਕਹਿੰਦਾ ਵੀ ਕੰਮ ਕਾਰ ਖਰਾਬ ਨਾ ਹੋਵੇ। ਪਹਿਲਾਂ ਤਾਂ ਜਿਹੜੇ 4 ਦਿਨ ਲਾਏ ਬਹੁਤ ਸੋਹਣੇ ਲਾਏ ਨੇ, ਆਹ ਕਮਰੇ 'ਚ ਲੱਗ ਗਈਆਂ, ਲੋਬੀ 'ਚ ਲੱਗ ਗਈਆਂ ਟਾਈਲਾਂ ਸਾਰੀਆਂ, ਮਤਲਬ 4 ਦਿਨਾਂ 'ਚ ਲਾ ਦੀਆਂ ਇਹਨੇ, ਇੱਕ ਬੰਦਾ ਨਾਲ ਰੱਖਿਆ ਹੋਇਆ ਤਾਂ ਬੜਾ ਸੋਹਣਾ ਕੰਮ ਖਿੱਚਿਆ। ਤਾਂ ਹੁਣ ਅੱਜ ਲੱਗਿਆ ਬਾਥਰੂਮ ਵਾਲੀਆਂ ਕੰਧਾਂ ਦੀਆਂ ਟਾਈਲਾਂ ਲਾਣ। ਹੁਣ ਉਹ ਜਿੱਥੇ ਤੱਕ ਟਾਈਲ ਲੱਗੀ ਉੱਥੇ ਤੱਕ ਲਾਣੀਆਂ, ਬਾਕੀ ਫਿਰ ਕੱਲ੍ਹ ਨੂੰ ਕੋਈ ਬੰਦਾ ਨਾਲ ਲੈ ਕੇ ਆਊਗਾ, ਘੋੜੀ ਰੱਖ ਕੇ ਇੱਥੇ ਉੱਪਰਲੀ ਟਾਈਲਾਂ ਫੜਾਈ ਜਾਊਗਾ, ਉੱਪਰਲੀ ਟਾਈਲਾਂ ਲਾਊਗਾ ਫਿਰ ਇਹ। ਸ਼ਾਮ ਦੇ ਬਾਈ 4 ਵੱਜ ਗਏ ਤੇ ਅਗਲੇ ਵਿਹੜੇ 'ਚ ਜਿਹੜਾ ਆਪਣਾ ਦੁਰਮਚ ਵਾਲਾ ਕੰਮ ਹੈ ਮਸ਼ੀਨ ਨਾਲ, ਉਹ ਕੰਪਲੀਟ ਹੋ ਗਿਆ। ਤੇ ਹੁਣ ਚਾਹ ਚੂਹ ਪੀ ਕੇ ਦੁਬਾਰਾ ਮਿਸਤਰੀ ਹੈ ਜਿਹੜਾ ਬਾਈ ਦੁਰਮਚ ਚਲਾ ਰਿਹਾ ਹੈ, ਉਹ ਬੈਕ ਸਾਈਡ ਪਿਛਲੇ ਵਿਹੜੇ 'ਚ ਲੱਗ ਗਏ। ਤੇ ਇੰਨੇ ਕੁ ਏਰੀਏ 'ਚ ਆਪਾਂ ਨੇ ਪਿੱਛੇ ਫਰਸ਼ ਪਾਣਾ ਹੈ। ਉਹ ਦਰਵਾਜ਼ਾ ਹੈ, ਦਰਵਾਜ਼ੇ ਨਾਲ ਥੋੜ੍ਹਾ ਜਿਹਾ ਪੱਕਾ ਰਹੂਗਾ ਤਾਂ ਆਪਾਂ ਨੂੰ ਦਿੱਕਤ ਨਹੀਂ ਆਊਗੀ। ਤੇ ਬਾਕੀ ਜਗ੍ਹਾ ਪਿੱਛੇ ਆਪਣਾ ਜਿਹੜਾ ਰਸਤਾ ਛੱਡਿਆ ਉਹ ਫਿਲਹਾਲ ਆਪਣਾ ਉਹ ਕੱਚਾ ਹੀ ਰਹੂਗਾ। ਤੇ ਅੰਦਰ ਬਾਥਰੂਮ ਦੇ ਵਿੱਚ ਵਿਜੇ ਅੱਜ ਸਵੇਰੇ ਲੱਗਿਆ ਤਾਂ ਇਹ ਵਾਲੀ ਕੰਧ ਤਕਰੀਬਨ ਅੱਧੀ ਤੋਂ ਜ਼ਿਆਦਾ ਕੰਪਲੀਟ ਹੋ ਗਈ। ਤੇ ਦੂਸਰੇ ਜਿਹੜਾ ਸਾਹਮਣੇ ਵਾਲੇ ਪਾਸੇ ਹੁਣ ਵਿਜੇ ਨੇ ਸ਼ੁਰੂ ਕਰਿਆ ਹੈ ਤੇ ਦੇਖਦੇ ਹਾਂ ਅੱਜ ਕਿੰਨਾ ਕੰਮ ਕੰਪਲੀਟ ਹੁੰਦਾ ਹੈ। ਤੇ ਇਹ ਮਸ਼ੀਨ ਬਾਈ ਲਾਈਟ ਨਾਲ ਚੱਲਦੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਲਾਈਟ ਨਾਲ ਤਾਰ ਤੂਰ ਲਾ ਕੇ ਮੋਟਰ ਲੱਗੀ ਹੋਈ ਹੈ। ਤੇ ਉਹ ਪਿੱਛੇ ਗੇਅਰ ਹੈ, ਗੇਅਰ ਇੱਕ ਅੱਗੇ ਨੂੰ ਪੈ ਜਾਂਦਾ, ਇੱਕ ਪਿੱਛੇ ਨੂੰ ਪੈ ਜਾਂਦਾ ਗੇਅਰ। ਉਸ ਤਰ੍ਹਾਂ ਕਰਕੇ ਕੰਮ ਬੜਾ ਸੌਖਾ ਵਧੀਆ ਹੋ ਜਾਂਦਾ ਹੈ ਤੇ ਦੁਰਮਚ ਨਾਲੋਂ ਜ਼ਿਆਦਾ ਵਧੀਆ ਤਸੱਲੀ ਨਾਲ ਕੁੱਟ ਹੁੰਦਾ ਹੈ। ਤਾਂ ਲੋ ਜੀ ਬਾਈ, ਦੁਰਮਚ ਮਸ਼ੀਨ ਨਾਲ ਆਪਣੀ ਸਾਰੀ ਜਿਹੜੀ ਰੋੜੀ ਹੈ ਸੈੱਟ ਹੋ ਗਈ ਤੇ ਮਿਸਤਰੀ ਉਹਨਾਂ ਨੇ ਇੱਥੇ ਜਿਹੜੇ ਹੈ ਪਾਰਟੀਸ਼ਨ ਵਗੈਰਾ ਕਰਤੀ ਫਰਸ਼ ਦੀ, ਜਿਵੇਂ ਸ਼ੀਸ਼ੇ ਲਾਉਂਦੇ ਸੀਗੇ, ਵਿੱਚ ਫਰਸ਼ ਪਾਉਂਦੇ ਸੀਗੇ, ਉਹ ਸਾਰੀ ਸੈਟਿੰਗ ਹੋ ਗਈ ਹੈ। ਤੇ ਹੁਣ ਸਵੇਰੇ ਜਿਹੜਾ ਹੈ ਦੁਬਾਰਾ ਫਿਰ ਅੱਜ ਮਿਕਸਚਰ ਲੈ ਕੇ ਆ ਗਏ ਤੇ ਜਿਹੜਾ ਅੱਜ ਆਪਣਾ ਫਰਸ਼ ਹੈ, ਬਾਹਰਲਾ ਫਰਸ਼ ਹੈ, ਉਹ ਸਾਰਾ ਮਿਕਸਚਰ ਨਾਲ ਮਿਲਾ ਕੇ ਇੱਥੇ ਪਾ ਦੇਣਾ ਹੈ।
ਲੋ ਬਾਈ, ਮਿਕਸਚਰ ਕਰ ਲਿਆ ਸਟਾਰਟ, ਬਣਾ ਲਿਆ ਮਿਸਤਰੀ ਨੇ ਮਸਾਲਾ ਤੇ ਲੱਗੇ ਹੋਏ ਆ ਪਾਣ। ਲੋ ਜੀ, ਇਸ ਪਾਸੇ ਆਪਾਂ ਨੇ ਫਰਸ਼ ਸ਼ੁਰੂ ਕਰਿਆ ਤੇ ਤਕਰੀਬਨ ਅੱਜ ਆਪਣਾ ਜਿਹੜਾ ਇਹ ਏਰੀਆ, ਇਸ ਏਰੀਆ 'ਚ ਸਾਰੇ 'ਚ ਫਰਸ਼ ਪੈ ਜਾਣਾ ਹੈ। ਤੇ ਇਹ ਬਾਈ ਆਪਣਾ ਰਸੋਈ ਹੈ। ਰਸੋਈ ਦੇ ਵਿੱਚ ਜਿਹੜਾ ਸਟੋਰ ਬਣਾਇਆ, ਸਟੋਰ ਦੇ ਵਿੱਚ ਵੀ ਟਾਈਲਾਂ ਲੱਗੀਆਂ।
ਇਹ ਲੱਭ ਰਹੇ ਬੰਦੇ ਕਿਹੜਾ ਹੋਵੇ।
ਲੋ ਬਾਈ, ਥੋੜੀ ਜਿਹੀ ਬ੍ਰੇਕ ਲਈ ਹੈ, ਮਸ਼ੀਨ ਕਰੀ ਹੈ ਬੰਦ, ਹੁਣ ਚਾਹ ਚੂ ਪੀਣ ਲੱਗੇ ਆ। ਪਰ ਇੱਕ ਪੰਛੀ ਆਪਣੇ ਘਰੇ ਆਇਆ ਹੋਇਆ ਹੈ। ਲੋ ਜੀ ਬਾਈ, ਇੰਨਾ ਕੁ ਕੰਪਲੀਟ ਹੋ ਗਿਆ ਆਪਣਾ ਤੇ ਉਹ ਥੋੜਾ ਜਿਹਾ ਕੁ ਰਹਿ ਗਿਆ ਅਗਲਾ ਪਾਸਾ। ਤੇ ਲੋ ਜੀ ਬਾਈ, ਬੈਕ ਸਾਈਡ ਆਪਣਾ ਜਿਹੜਾ ਫਰਸ਼ ਦਾ ਕੰਮ ਰਹਿੰਦਾ ਸੀਗਾ, ਅੱਜ ਮਿਸਤਰੀ ਉਹਨੇ ਸਵੇਰ ਦੇ ਲੱਗੇ ਹੋਏ ਤੇ, ਤੇ ਆਹ ਫਰਸ਼ ਆਪਣਾ ਬੈਕ ਸਾਈਡ ਵੀ ਪੈ ਗਿਆ। ਤੇ ਅੰਦਰ ਵਾਸ਼ਰੂਮ ਦੇ ਵਿੱਚ ਜਿਹੜੀ ਆਪਣੀ ਟਾਈਲਾਂ, ਉਹ ਵੀ ਵਿਜੇ ਲਾ ਰਿਹਾ। ਪਹਿਲਾਂ ਇਹਨਾਂ ਨੇ ਇੱਥੇ ਤੱਕ ਤਾਂ ਲਾ ਤੀ ਸੀਗੀਆਂ, ਅੱਜ ਪੌੜੀ ਰੱਖ ਕੇ ਜਿਹੜਾ ਉੱਪਰ ਦਾ ਕੰਮ ਹੈ, ਉੱਪਰ ਟਾਈਲਾਂ ਦਾ ਕੰਮ ਲੱਗਿਆ ਹੋਇਆ ਹੈ। ਤੇ ਬਾਈ ਮਿਸਤਰੀ ਉਹਨੇ ਆਏ ਹੋਏ ਆ, ਆਪਣਾ ਫਰਸ਼ ਦਾ ਜਿਹੜਾ ਕੱਲ ਕੰਮ ਤਾ ਉਹ ਇੱਥੇ ਨੀਰੂ ਪਾ ਕੇ ਸਾਫ਼ ਕਰਦੇ ਆ। ਤੇ ਆਹ ਸਾਈਡ ਤੇ ਜਿਹੜਾ ਕੰਮ ਰਹਿੰਦਾ ਇੱਥੇ, ਅੱਜ ਆਪਣਾ ਇਹ ਵੀ ਕੰਪਲੀਟ ਹੋ ਜਾਣਾ ਹੈ। ਤੇ ਲੋ ਬਾਈ, ਮਿਸਤਰੀ ਉਹਨਾਂ ਵਾਲਾ ਕੰਮ ਤਾਂ ਆਪਣਾ ਕੰਪਲੀਟ ਹੋ ਗਿਆ, ਫਰਸ਼ ਵਗੈਰਾ ਪੈ ਗਏ। ਤੇ ਹੁਣ ਇਹ ਬਾਈ ਉਹਨੇ ਆਏ ਹੋਏ ਆ, ਅਜੇ ਨਾਮ ਹੈ, ਪੇਂਟਰ ਹੈ। ਤੇ ਇਹ ਬਾਈ ਆਪਣਾ ਟਾਈਲਾਂ ਵਾਲਾ ਵਿਜੇ ਲੱਗਿਆ ਹੋਇਆ, ਪਹਿਲੀ ਟਾਈਲਾਂ ਜਿਹੜੀਆਂ ਲੱਗੀਆਂ ਹੋਈਆਂ ਇੱਥੇ, ਸਟੋਰਾਂ ਦਾ ਕੰਮ ਚੱਲ ਰਿਹਾ। ਤੇ ਅੱਜ ਅਜੇ ਨੇ ਪੇਂਟ ਦਾ ਕੰਮ ਸ਼ੁਰੂ ਕਰਿਆ ਆਪਣਾ। ਜਿਹੜੀ ਸਲਾਹ ਬਣੀ ਹੈ ਕਿ ਛੱਤ ਤੇ ਗ੍ਰਾਈਂਡਰ ਨਾਲ ਸਾਫ਼ ਕਰ ਦੇਣਾ ਤੇ ਇੱਥੇ ਜਿਹੜੀ ਹੈ ਪੁੱਟੀ, ਇੱਥੇ ਵਾਲ ਪੁੱਟੀ ਹੈ ਹੋ ਗਈ ਹੈ ਨਾ?
ਹਾਂਜੀ।
ਹਾਂ, ਵਾਲ ਪੁੱਟੀ ਹੈ ਤੇ ਦੋ ਆਪਾਂ ਨੇ ਕੋਟ ਕਰਵਾ ਦੇਣੇ ਤਾਂ ਕਿ ਜਿਹੜੀ ਛੱਤਾਂ ਦੀ ਸਫਾਈ ਨਾਲ ਦੀ ਨਾਲ ਹੋ ਜੂਗੀ। ਬਾਕੀ ਆਪਣਾ ਵਿਜੇ ਦਾ ਕੰਮ ਵੀ ਟਾਈਲਾਂ ਦਾ ਅੰਦਰ ਦਾ ਹੋ ਗਿਆ ਤੇ ਬਾਹਰ ਸਟੋਰ ਦਾ ਚੱਲ ਰਿਹਾ। ਸਟੋਰ ਤੋਂ ਬਾਅਦ ਆਪਣਾ ਜਿਹੜਾ ਹੈ ਉਹ ਟਾਈਲਾਂ ਦਾ ਕੰਮ ਕੰਪਲੀਟ ਹੋ ਜਾਣਾ ਹੈ।
ਤੇ ਹੁਣ ਆਪਾਂ ਬਾਹਰਲੀ ਸਾਈਡ ਆ ਗਏ। ਇਹ ਮਾਲ ਮਟੀਰੀਅਲ ਆਪਣਾ ਰੇਤਾ ਮਾੜਾ ਮੋਟਾ ਰਹਿ ਗਿਆ, ਟਾਈਲਾਂ ਵਾਲੇ ਵਾਸਤੇ ਬਹੁਤ ਵਰਤ ਹੋ ਜਾਣਾ। ਤੇ ਇਹ ਫਰਸ਼ ਸਾਰਾ ਕੰਪਲੀਟ ਹੋ ਗਿਆ, ਤਾਂ ਮਿਸਤਰੀ ਉਹਨਾਂ ਨੇ ਕੰਪਲੀਟ ਕਰਤੇ ਕੰਮ ਤੇ ਉਹਨਾਂ ਦਾ ਕੰਮ ਤਕਰੀਬਨ ਖਤਮ ਹੋ ਗਿਆ, ਨਿਬੜ ਗਿਆ। ਤੇ ਬਾਕੀ ਇਸ ਵੀਡੀਓ ਨੂੰ, vlog ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੇ ਕਿਉਂਕਿ ਆਪਣਾ ਜਿਹੜਾ ਮਿਸਤਰੀਆਂ ਦਾ ਕੰਮ ਸੀਗਾ, ਉਸ ਕਰਕੇ ਦੁਸਹਿਰੇ ਤੋਂ ਕੰਮ ਲੱਗਿਆ ਹੋਇਆ ਤਾ ਤੇ 18 ਜਾਂ 20 ਫਰਵਰੀ ਨੂੰ ਜਾ ਕੇ ਕੰਮ ਕੰਪਲੀਟ ਹੋਇਆ ਆਪਣਾ। ਤੇ ਹੁਣ ਥੋੜ੍ਹਾ ਬਹੁਤਾ ਕੰਮ ਹੈ ਜਿਹੜਾ ਟਾਈਲਾਂ ਵਾਲੇ ਦਾ ਰਹਿ ਗਿਆ, ਪੇਂਟਰ ਲੱਗਿਆ, ਪੇਂਟਰ ਦਾ ਕੰਮ ਹੈਗਾ 5-7 ਦਿਨ ਦਾ, ਤੇ ਪਲੰਬਰ ਦਾ ਕੰਮ, ਇਲੈਕਟ੍ਰੀਸ਼ਨ ਦਾ ਕੰਮ ਥੋੜ੍ਹਾ ਥੋੜ੍ਹਾ ਪੈਂਡਿੰਗ ਪਿਆ ਹੈ, ਉਹ ਆਪਣਾ ਚੱਲਦਾ ਰਹੂਗਾ। ਇਸ ਵੀਡੀਓ ਨੂੰ, vlog ਨੂੰ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵੀਡੀਓ 'ਚ ਮਿਲਦੇ ਹਾਂ। ਧੰਨਵਾਦ।